ਜਿੱਦਣ ਆਈ ਸੀ ਬੱਚੀ 17/12/2024 ਨੂੰ supneya da ghar camp ਲੱਗਿਆ ਸੀ 17 ਤਰੀਕ ਨੂੰ, ਤੇ ਉੱਥੇ ਕੈਂਪ 'ਚ ਇਹਨੂੰ ਪਰਿਵਾਰ ਲੈ ਕੇ ਆਇਆ ਸੀਗਾ। ਫਿਰ ਤੈਨੂੰ ਬੰਨ੍ਹ ਕੇ ਕਾਹਤੋਂ ਲਿਆਇਆ ਤੇ ਕਿਵੇਂ ਬੰਨਿਆ ਹੋਇਆ ਤੈਨੂੰ?
ਕਿਉਂਕਿ ਮੈਂ ਆ ਨਹੀਂ ਰਹੀ ਸੀ ਇਸ ਲਈ।
ਕਾਹਤੋਂ ਨਹੀਂ ਸੀ ਆ ਰਹੀ ਤੂੰ ਪੁੱਤ? ਆ ਜਾਂਦਾ ਸੀ ਤੂੰ।
ਕਿਉਂਕਿ ਮੈਂ ਨਹੀਂ।
ਬਸ ਥੋੜ੍ਹਾ ਜਿਹਾ ਪਰਹੇਜ਼, ਥੋੜ੍ਹਾ ਜਿਹਾ ਪਿਆਰ ਤੇ ਬਿਜ਼ੀ, ਆਪਣੇ ਆਪ ਨੂੰ ਥੋੜ੍ਹਾ ਪੋਜ਼ੀਟਿਵ ਰੱਖ ਕੇ ਇਸ ਬਿਮਾਰੀ ਤੋਂ ਬੰਦਾ ਬਿਲਕੁਲ ਠੀਕ ਹੋ ਸਕਦਾ। ਔਰ ਜੈਸਲੀਨ ਸਾਡੀ ਧੀ ਰਾਣੀ 4 ਮਹੀਨੇ ਤੇ 10 ਦਿਨਾਂ ਬਾਅਦ ਅੱਜ ਆਪਣੇ ਘਰ ਚੱਲੀ। ਤੇ ਕਈ ਵਾਰੀ ਆਪਾਂ ਨਾ ਨਾ ਚਾਹੁੰਦੇ ਹੋਏ ਵੀ ਕੁਝ ਐਸੀਆਂ ਜ਼ਿੰਦਗੀ ਦੀਆਂ ਕੰਡੀਸ਼ਨਾਂ 'ਚ ਫਸ ਜਾਂਦੇ ਆ, ਜਿਵੇਂ ਹੁਣ ਪਾਪਾ ਦਾ ਚਲੇ ਜਾਣਾ, ਮੰਮੀ ਨੂੰ ਗਠੀਆ ਹੋ ਗਿਆ, ਉਹ ਬਿਮਾਰ ਹੋ ਗਏ, ਉਹ ਵੀ ਚਲੇ ਗਏ ਇਸ ਦੁਨੀਆ ਤੋਂ, ਹਨਾ। ਤੇ ਭੈਣ ਜੌਬ ਤੇ ਚਲੇ ਜਾਂਦੀ ਸੀ, ਮਾਂ ਬਿਮਾਰ ਸੀ ਉਸ ਟਾਈਮ ਜਦੋਂ ਇਹਨੂੰ ਲੈ ਕੇ ਆਏ ਆ ਬਹੁਤ, ਉਹ ਵੀ ਪੂਰੇ ਹੋ ਗਏ। ਉਸ ਤੋਂ ਬਾਅਦ ਪਾਪਾ ਦੀ ਡੈਥ ਹੋ ਗਈ, ਤਾਂ ਫਿਰ ਉਹ ਸਾਰਾ ਕੁਛ ਹੀ। ਹੈਲੋ ਜਸਲੀਨ, ਕਿੱਦਾਂ ਪੁੱਤ?
ਠੀਕ।
ਠੀਕ ਹੈ ਤੂੰ?
ਹਾਂਜੀ।
ਕਿਵੇਂ ਜਸਲੀਨ?
ਠੀਕ ਹੈ।
ਘਰੇ ਜਾਣਾ ਹੁਣ?
ਹਾਂਜੀ।
ਪੱਕਾ?
ਹਾਂਜੀ।
ਘਰੇ ਜਾ ਕੇ ਕੀ ਕਰੇਂਗੀ ਹੁਣ?
ਹੁਣ ਜੌਬ ਕਰੂੰਗੀ ਜਾਂ ਪੜੂੰਗੀ ਅੱਗੇ ਸਟੱਡੀ ਦਾ ਦੇਖੂੰਗੀ।
ਓਕੇ, MBA ਕੀਤੀ ਹੋਈ ਤੇਰੀ?
ਨਹੀਂ, ਮੈਂ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੀਤਾ ਬਿਜ਼ਨਸ ਮੈਨੇਜਮੈਂਟ ਦੇ, ਦੇਖੂੰਗੀ ਹੁਣ MBA ਦਾ ਸੋਚੂੰਗੀ।
MBA ਕਰਨਾ। ਇਹ ਕੌਣ ਨੇ?
ਇਹ ਦੀਦੀ ਹੈ, ਮਾਮਾ ਜੀ, ਮਾਮੀ ਜੀ, ਮਾਮਾ ਜੀ।
ਇਹ ਮਾਮਾ ਜੀ। ਠੀਕ। ਹੁਣ ਖੁਸ਼ ਹਾਂ ਤੂੰ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਭੈਣ ਨੂੰ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਅਸੀਂ ਇਹ ਫੇਸ ਬਲਰ ਕੀਤੇ ਹੋਏ ਆ। ਇਸ ਕਰਕੇ ਬਲਰ ਕੀਤੇ ਆ ਕਿਉਂਕਿ ਹਜੇ ਸਾਡੀ ਇਸ ਭੈਣ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਅੱਗੇ ਜਾਣਾ, ਬਹੁਤ ਕੁਝ ਇਹਨੇ ਪੜ੍ਹਾਈ ਕਰਨੀ ਹੈ, ਮੈਰਿਜ ਕਰਾਉਣੀ ਆ। ਪਰ ਜ਼ਿੰਦਗੀ ਦੇ ਵਿੱਚ ਆਪਾਂ ਕਈ ਵਾਰੀ ਬਿਮਾਰ ਹੋ ਜਾਂਦੇ ਹਾਂ, ਕਿਸੇ ਨੂੰ ਟਾਈਫਾਇਡ ਹੋ ਜਾਂਦਾ, ਕਿਸੇ ਨੂੰ ਸ਼ੂਗਰ ਹੋ ਜਾਂਦਾ, ਕਿਸੇ ਨੂੰ ਮਲੇਰੀਆ ਹੋ ਜਾਂਦਾ, ਕਿਸੇ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੋ ਜਾਂਦੀ ਹੈ। ਮਲੇਰੀਆ ਦੀ ਦਵਾਈ ਲਈ ਥੋੜ੍ਹੇ ਟਾਈਮ ਬਾਅਦ ਕਲੀਅਰ ਹੋ ਜਾਂਦਾ, ਕੋਰਸ ਪੂਰਾ ਕੀਤਾ, ਨਾਰਮਲ ਹੋ ਗਿਆ। ਬਲੱਡ ਪ੍ਰੈਸ਼ਰ ਇੱਕ ਇਹੋ ਜਿਹੀ ਚੀਜ਼ ਆ ਵੀ ਆਪਾਂ ਨੂੰ ਲਾਈਫ ਟਾਈਮ ਪਰਹੇਜ਼ ਰੱਖਣਾ ਪੈਂਦਾ, ਜਿਵੇਂ ਕਹਿ ਦਈਏ। ਤੇ ਇਹ ਇਸੇ ਤਰ੍ਹਾਂ ਦਾ ਹੀ ਕੁਛ ਸੀਗਾ ਜਿਹੜਾ ਜੈਸਲੀਨ ਨਾਲ ਹੋਇਆ। ਬਸ ਥੋੜ੍ਹਾ ਜਿਹਾ ਪਰਹੇਜ਼, ਥੋੜ੍ਹਾ ਜਿਹਾ ਪਿਆਰ ਤੇ ਬਿਜ਼ੀ, ਆਪਣੇ ਆਪ ਨੂੰ ਥੋੜ੍ਹਾ ਪੋਜ਼ੀਟਿਵ ਰੱਖ ਕੇ ਇਸ ਬਿਮਾਰੀ ਤੋਂ ਬੰਦਾ ਬਿਲਕੁਲ ਠੀਕ ਹੋ ਸਕਦਾ। ਔਰ ਜੈਸਲੀਨ ਸਾਡੀ ਧੀ ਰਾਣੀ 4 ਮਹੀਨੇ ਤੇ 10 ਦਿਨਾਂ ਬਾਅਦ ਅੱਜ ਆਪਣੇ ਘਰ ਚੱਲੀ ਹੈ। ਜਿੱਦਣ ਆਈ ਸੀ ਬੱਚੀ 17/12/2024 ਨੂੰ supneya da ghar ਕੈਂਪ ਲੱਗਿਆ ਸੀ 17 ਤਰੀਕ ਨੂੰ ਦਸੰਬਰ ਦੇ ਵਿੱਚ, ਤੇ ਉੱਥੇ ਕੈਂਪ 'ਚ ਇਹਨੂੰ ਪਰਿਵਾਰ ਲੈ ਕੇ ਆਇਆ ਸੀਗਾ। ਸੁਖਵਿੰਦਰ ਸਿੰਘ ਭਰਾ ਸੀ, ਦਲਜੀਤ ਸਿੰਘ ਮਾਮਾ ਜੀ ਸੀਗੇ, ਜਗਜੀਤ ਸਿੰਘ ਮਾਮਾ ਜੀ ਸੀ ਤੇ ਮਨਦੀਪ ਸਿੰਘ ਭਰਾ ਸੀ। ਤੁਸੀਂ ਵੀ ਨਾਲ ਆਏ ਸੀ ਉਸ ਦਿਨ। ਇਹ ਮਾਮਾ ਜੀ ਨੇ ਇਹਨਾਂ ਦੇ। ਤੁਹਾਡਾ ਨਾਂ ਦਲਜੀਤ ਸਿੰਘ ਆ। ਤੇ ਕੈਂਪ 'ਚ ਲੈ ਕੇ ਆਏ ਸੀ। ਮੰਮੀ ਪਾਪਾ ਇਹਨਾਂ ਦੇ ਹੈ ਨਹੀਂ ਗੇ, ਹਨਾ?
ਆਏ ਸੀ, ਪਰ ਬਾਅਦ ਵਿੱਚ
ਬਾਅਦ ਚ ਪੂਰੇ ਹੋ ਗਏ ਮਾਤਾ ਜੀ। ਤੇ ਇਹਦੇ ਡੈਡੀ?
ਡੈਡੀ ਸਾਲ ਡੇਢ ਸਾਲ ਪਹਿਲਾਂ।
ਪਹਿਲਾਂ ਪੂਰੇ। ਉਹਨਾਂ ਦੇ ਜਾਣ ਤੋਂ ਬਾਅਦ ਹੀ ਫਿਰ ਇਹ ਥੋੜਾ ਪ੍ਰੋਬਲਮ, ਇਹਨੂੰ ਪ੍ਰੋਬਲਮ ਆਈ ਕਿੱਥੋਂ ਸੀ?
ਪਹਿਲਾਂ ਵੀ ਥੋੜ੍ਹੀ ਜਿਹੀ ਸੀ, ਬਸ ਘਰੇ ਇਕੱਲੀ ਕਰ ਗਈ।
ਇਕੱਲੀ ਰਹਿ ਗਈ ਘਰੇ।
ਇੱਕ ਮੋਬਾਈਲ ਅੱਜ ਕੱਲ੍ਹ ਹੈਗੇ ਹੱਥਾਂ 'ਚ ਤੇ ਇੱਕ ਘਰੇ ਇਕੱਲਾਪਨ ਜ਼ਿਆਦਾ। ਉਹ ਫਾਦਰ ਵੀ ਹੋ ਗਏ, ਫਿਰ ਮਦਰ ਵੀ ਹੈ, ਤੁਸੀਂ ਵੇਖਿਆ ਜੀ ਇੱਕ ਗਠੀਏ ਦਾ ਪ੍ਰੋਬਲਮ ਸੀ।
ਆਹ ਤੋਂ ਚੱਲ ਨਹੀਂ ਸੀ ਹੋ ਰਿਹਾ।
ਬੱਚਾ ਹਾਂ, ਫਿਰ ਘਰੇ ਬੱਚਾ ਬਸ ਉਹ ਕੰਧਾਂ ਦੇ ਵਿੱਚ ਹੀ ਜਿਵੇਂ ਨਾ ਕਈ ਨੈਗੇਟਿਵ ਗੱਲਾਂ ਸੋਚਣ ਲੱਗ ਪੈਂਦਾ, ਪੜ੍ਹਿਆ ਲਿਖਿਆ ਬੱਚਾ ਨਾ ਨੈਗੇਟਿਵ, ਉਹਨੇ ਵੀ ਕੰਮ 'ਤੇ ਚਲੀ ਜਾਣਾ ਨੈਗੇਟਿਵ ਗੱਲਾਂ, ਉਹ ਬਸ।
ਹੂੰ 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 ਗ੍ਰੈਜੂਏਸ਼ਨ ਇਹਨੇ ਵੀ ਕੀਤੀ ਹੋਈ ਸੀਗੀ ਤੇ ਬੀਕਾਮ ਕੀਤੀ ਸੀ, ਹੈ ਨਾ ਪੁੱਤ?
ਹਾਂ, ਬੀਕਾਮ ਕੀਤੀ ਹੈ। ਹਾਂ, ਨਾਲੇ ਅੱਗੋਂ ਦੀ ਉਹ ਕੀ ਕਹਿੰਦੇ, ਨਹੀਂ, ਉਹ ਵੀ ਕੋਰਸ
MBA ਕਰਨੀ ਸੀ ਇਹਨੇ।
ਕੋਰਸ ਕੀਤਾ ਕੋ
ਕੀਤਾ
ਕਾਹਦਾ ਡਿਪਲੋਮਾ ਕੀਤਾ ਸੀ?
ਬਿਜ਼ਨਸ ਮੈਨੇਜਮੈਂਟ।
ਬਿਜ਼ਨਸ ਮੈਨੇਜਮੈਂਟ ਦਾ, ਠੀਕ ਆ।
ਪੜ੍ਹੀ ਲਿਖੀ ਹੈ।
ਯਾਨੀ ਕਿ ਕਈ ਵਾਰੀ ਆਪਾਂ
ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ।
ਅੱਛਾ, ਬੱਚਿਆਂ ਨੂੰ ਵੀ ਟਿਊਸ਼ਨ ਪੜ੍ਹਾਉਂਦੀ ਸੀ। ਤੇ ਕਈ ਵਾਰੀ ਆਪਾਂ ਹਨਾ ਨਾ ਚਾਹੁੰਦੇ ਹੋਏ ਵੀ ਕੁਛ ਐਸੀਆਂ ਜ਼ਿੰਦਗੀ ਦੀਆਂ ਕੰਡੀਸ਼ਨਾਂ 'ਚ ਫਸ ਜਾਂਦੇ ਆ, ਜਿਵੇਂ ਹੁਣ ਪਾਪਾ ਦਾ ਚਲੇ ਜਾਣਾ, ਮੰਮੀ ਨੂੰ ਗਠੀਆ ਹੋ ਗਿਆ, ਉਹ ਬਿਮਾਰ ਹੋ ਗਏ, ਉਹ ਵੀ ਚਲੇ ਗਏ ਇਸ ਦੁਨੀਆ ਤੋਂ, ਹਨਾ। ਤੇ ਭੈਣ ਜੌਬ ਤੇ ਚਲੇ ਜਾਂਦੀ ਸੀ, ਮਾਂ ਬਿਮਾਰ ਸੀ ਉਸ ਟਾਈਮ ਜਦੋਂ ਇਹਨੂੰ ਲੈ ਕੇ ਆਏ ਆ ਬਹੁਤ, ਉਹ ਵੀ ਪੂਰੇ ਹੋ ਗਏ ਉਸ ਤੋਂ ਬਾਅਦ। ਮਤਲਬ ਹੁਣ ਇੱਕ ਬੱਚਾ ਜਿਹਦਾ ਬਹੁਤ ਵਧੀਆ ਲਾਈਫ ਦੇ ਵਿੱਚ ਚੱਲ ਰਿਹਾ, ਪੜ੍ਹਾਈ ਚੱਲ ਰਹੀ ਆ, ਸਭ ਕੁਝ ਠੀਕ ਆ, ਉਹਨੇ ਆਪਣੇ ਫਿਊਚਰ ਦੇ ਬਾਰੇ 'ਚ ਪਲੈਨਿੰਗਸ ਕੀਤੀਆਂ ਹੋਈਆਂ ਵੀ ਮੈਂ ਹੁਣ ਗ੍ਰੈਜੂਏਸ਼ਨ ਕਰਕੇ ਉਸ ਤੋਂ ਬਾਅਦ ਮੈਂ MBA ਕਰਨੀ ਆ, ਜਾਂ ਮੈਂ ਜਿਵੇਂ ਬਿਜ਼ਨਸ ਮੈਨੇਜਮੈਂਟ ਦਾ ਕੋਰਸ ਕੀਤਾ ਇਹਨੇ ਬੱਚੀ ਨੇ, ਤਾਂ ਇਸ ਦੌਰਾਨ ਪਾਪਾ ਦੀ ਡੈਥ ਹੋ ਗਈ। ਤਾਂ ਫਿਰ ਉਹ ਸਾਰਾ ਕੁਛ ਹੀ ਇਸ ਤਰ੍ਹਾਂ।
ਐਕਸੀਡੈਂਟ ਹੋ ਗਿਆ, ਬੱਸ ਉੱਪਰ ਚੜ੍ਹ ਗਈ।
ਹਾਂਜੀ,
ਐਕਸੀਡੈਂਟ ਹੋ ਗਿਆ ਜੀ, ਬੱਸ ਉੱਪਰ ਚੜ੍ਹ ਗਈ ਜੀ।
ਇਹਨਾਂ ਦੇ ਫਾਦਰ ਸਾਹਿਬ ਦੇ
ਹਾਂਜੀ, PAU ਚੌਂਕ ਜਲੰਧਰ।
ਜਲੰਧਰ।
ਹਾਂ, ਕੰਮ ਤੋਂ ਆ ਰਹੇ ਜੀ, ਪਿੱਛੋਂ ਬੱਸ ਉੱਪਰ ਚੜ੍ਹ ਗਈ।
ਓਹੋ।
ਸਕੂਟਰ 'ਤੇ ਆ ਰਹੇ ਜੀ, ਪਿੱਛੋਂ ਬੱਸ ਚੜ੍ਹ ਗਈ।
ਤੇ ਔਨ the spot ਜਿਵੇਂ ਦੱਸਦੇ ਆ ਜੀ ਡੈਥ ਹੋ ਗਈ ਐਕਸੀਡੈਂਟ 'ਚ। ਹੁਣ ਐਡਾ ਵੱਡਾ ਜਦੋਂ ਇੱਕਦਮ ਦੁੱਖਾਂ ਦਾ ਪਹਾੜ ਟੁੱਟਦਾ ਸਿਰ ਦੇ ਉੱਪਰ। ਅੱਜ ਕੱਲ੍ਹ ਸਾਡੇ ਬੱਚੇ ਬਹੁਤ ਸੈਂਸਿਟਿਵ ਨੇ, ਮਤਲਬ ਅੱਗੇ ਹੁੰਦਾ ਸੀਗਾ ਸਟਰੋਂਗ ਹੁੰਦੇ ਸੀ ਬੱਚੇ, ਖੇਤਾਂ 'ਚ ਬਾਹਰ ਕੰਮ ਕਰਦੇ ਸੀ। ਹੁਣ ਬੱਚੇ ਸਾਡੇ ਘਰਾਂ 'ਚ ਹੀ ਰਹਿੰਦੇ ਨੇ, ਦੁਨੀਆ ਦੇ ਨਾਲ ਵੀ ਜ਼ਿਆਦਾ ਇੰਟਰੈਕਟ ਨਹੀਂ ਹੁੰਦੇ। ਤਾਂ ਫਿਰ ਕਿਤੇ ਨਾ ਕਿਤੇ ਜਦੋਂ ਕੋਈ ਦਾ ਹਾਦਸਾ ਹੁੰਦਾ ਫੈਮਿਲੀ 'ਚ ਜਾਂ ਲਾਈਫ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਆ, ਤਾਂ ਉਹ ਸਾਰਾ ਕੁਛ ਖਤਮ ਕਰ ਦਿੰਦੀ ਹੈ। ਤੇ ਉਸੇ ਤਰ੍ਹਾਂ ਹੀ ਜੈਸਲੀਨ ਦੀ ਲਾਈਫ ਦੇ ਵਿੱਚ ਵੀ ਇੱਕ ਵਾਰ ਸਾਰੇ ਉਦਾਸੀ ਛਾ ਗਈ ਤੇ ਫਿਰ ਅੰਦਰ ਹੀ ਪਈ ਰਹਿਣਾ, ਬਾਹਰ ਨਹੀਂ ਨਿਕਲਣਾ, ਨਹਾਉਣਾ ਧੋਣਾ ਨਹੀਂ, ਆਪਣਾ ਖਿਆਲ ਨਹੀਂ ਕਰਨਾ, ਪੜ੍ਹਾਈ ਲਿਖਾਈ, ਕਿਸੇ ਨੂੰ ਮਿਲਣਾ ਵਰਤਣਾ ਬੰਦ ਕਰਤਾ, ਲੜਾਈ ਝਗੜਾ ਕਰਨ ਲੱਗ ਗਈ, ਕੁੱਟਮਾਰ ਕਰਨ ਲੱਗ ਗਈ। ਜੇ ਕੋਈ ਬੁਲਾਉਂਦਾ, ਜੇ ਕੋਈ ਕਹਿੰਦਾ, ਉਹਦੇ ਨਾਲ ਲੜਾਈ ਕਰਦੀ। ਤਾਂ ਫਿਰ ਇਹਦੇ ਮਾਮੇ ਇੱਥੇ ਲੈ ਕੇ ਆਏ ਕੈਂਪ ਦੇ ਵਿੱਚ, supneya da ghar ਵਿੱਚ ਜਿਹੜਾ ਦਵਾਈਆਂ ਦੇ ਲੰਗਰ ਲੱਗਦੇ ਆ, ਉਹਦੇ ਵਿੱਚ ਜੈਸਲੀਨ ਨੂੰ ਦਵਾਈ ਦਵਾਉਣ ਵਾਸਤੇ ਲੈ ਕੇ ਆਏ ਸੀ। ਤੇ ਜਿਹਦੇ ਚੱਲਦਿਆਂ ਫਿਰ ਅਸੀਂ ਇਹਨੂੰ ਇੱਥੇ ਐਡਮਿਟ ਕਰ ਲਿਆ ਸੀ, ਕਿਉਂਕਿ ਇਹਨੂੰ ਜ਼ਰੂਰਤ ਸੀਗੀ ਬੱਚੀ ਨੂੰ ਇੱਥੇ ਰੱਖਣ ਦੀ, ਜਿਹੜੀ ਇਹਦੀ ਕੰਡੀਸ਼ਨ ਸੀ। ਫਿਰ ਕੁਛ ਸਮਾਂ ਤੁਸੀਂ ਨਾਲ ਰਹੇ ਸੀ, ਕੌਣ ਰਿਹਾ ਸੀ ਨਾਲ ਇਹਦੇ?
ਮਦਰ।
ਥੋੜ੍ਹਾ ਥੋੜ੍ਹਾ ਜਿਹਾ ਮਾਮਾ ਰਹੇ ਜੀ।
ਮਾਮਾ ਜੀ ਨਾਲ ਰਹੇ ਸੀਗੇ। ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਅੰਦਰ ਸ਼ਿਫਟ ਕਰ ਲਿਆ, ਕਿਉਂਕਿ ਕੁੜੀ ਬਹੁਤ ਸਿਆਣੀ ਵੀ ਤੇ ਸਾਊ ਵੀ ਸੀਗੀ। ਤੇ ਫਿਰ ਸਾਨੂੰ ਲੱਗਿਆ ਵੀ ਇਹਨੂੰ ਥੋੜ੍ਹਾ ਜ਼ਿਆਦਾ ਟਾਈਮ ਦੇਣ ਦੀ ਲੋੜ ਆ, ਵੀ ਜੇ ਆਪਾਂ ਹੁਣ ਇਹਨੂੰ ਛੇਤੀ ਵਾਪਸ ਭੇਜਤਾ ਫਿਰ ਉੱਦਾਂ ਹੀ ਨਾ ਹੋ ਜਾਵੇ। ਤੇ ਹੁਣ ਅੱਜ 4 ਮਹੀਨਿਆਂ ਤੇ 10 ਦਿਨਾਂ ਬਾਅਦ ਜੈਸਲੀਨ ਆਪਣੇ ਘਰੇ ਚੱਲੀ ਹੈ। ਉਹਦੀ ਸਿਸਟਰ ਨੂੰ ਹੁਣ ਵਧੀਆ ਜੌਬ ਮਿਲੀ ਹੋਈ ਆ, ਉਹਨੇ ਮੈਰਿਜ ਵੀ waheguru ਕਿਰਪਾ ਕਰੇ ਕਰਾਉਣੀ ਆ। ਇਹਨਾਂ ਦੋਨਾਂ ਭੈਣਾਂ ਦੇ ਵਿਆਹ ਹੋਣਾ ਸਾਡੀਆਂ ਦਾ, ਤੇ waheguru ਕਿਰਪਾ ਕਰਨ। ਸਾਡੀ ਬੇਨਤੀ ਆ, ਮਾਮੇ ਤਾਂ ਸਪੋਰਟ ਕਰ ਰਹੇ ਨੇ, ਬਾਕੀ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਆ ਭਾਈ ਰਲ ਕੇ ਆਪਾਂ ਸਪੋਰਟ ਕਰੀਏ, ਕਿਉਂਕਿ ਰਿਸ਼ਤੇਦਾਰੀਆਂ ਇਸੇ ਕੰਮ ਹੀ ਹੁੰਦੀਆਂ, ਜਦੋਂ ਕਿਸੇ ਦੁੱਖ ਸੁੱਖ 'ਚ ਇੱਕ ਦੂਜੇ ਦੇ ਨਾਲ ਅਸੀਂ ਖੜੀਏ। ਸੁੱਖ ਦੇ ਵਿੱਚ ਤਾਂ ਅਸੀਂ ਸਾਰੇ ਹੀ ਜਾਂਦੇ ਹਾਂ, ਵਿਆਹ ਸ਼ਾਦੀਆਂ 'ਤੇ ਜਾ ਕੇ ਭੰਗੜੇ ਪਾਉਂਦੇ ਹਾਂ, ਲੋਹੜੀਆਂ 'ਤੇ, ਪਾਰਟੀਆਂ 'ਤੇ ਅਸੀਂ ਜਾ ਕੇ ਮੂਹਰੇ ਹੋ ਹੋ ਕੇ ਖੁਸ਼ੀਆਂ ਮਨਾਉਂਦੇ ਹਾਂ। ਦੁੱਖ ਦੀ ਘੜੀ 'ਚ ਵੀ ਅਸੀਂ ਮੂਹਰੇ ਹੋ ਹੋ ਕੇ ਉਹਨਾਂ ਦਾ ਸਾਥ ਦਿਆ ਕਰੀਏ। ਤੇ ਹੁਣ ਸਾਡੀਆਂ ਦੁਆਵਾਂ ਇਸ ਭੈਣ ਦੇ ਨਾਲ ਨੇ, ਸਾਡੀਆਂ ਅਸੀਸਾਂ। ਜੈਸਲੀਨ ਭੈਣ ਆਪਣੇ ਘਰ ਚੱਲੀ ਆ। ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਸਾਰਿਆਂ ਨੇ ਇਹਦੇ ਬੱਚੀ ਲਈ ਅਰਦਾਸਾਂ ਕੀਤੀਆਂ। ਇਹ ਦਵਾਈਆਂ ਨਾਲ ਨਹੀਂ, ਦੁਆਵਾਂ ਨਾਲ ਠੀਕ ਹੋ ਕੇ ਘਰੇ ਚੱਲੀ ਆ। ਇਹ ਇੱਥੇ ਸਾਡੀ ਕੋਈ ਸੇਵਾ ਨਾਲ ਨਹੀਂ, ਤੁਹਾਡੀਆਂ ਅਸੀਸਾਂ ਦੇ ਨਾਲ ਠੀਕ ਹੋ ਕੇ ਘਰੇ ਚੱਲੀ ਆ। ਬਾਕੀ ਆਪਣੇ ਆਪ ਦੇ ਵਿੱਚ ਵੀ ਜੈਸਲੀਨ ਨੇ ਬਹੁਤ ਸੇਵਾ ਕੀਤੀ, ਹਰ ਰੋਜ਼ ਦਵਾਈਆਂ ਦਵਾਉਣੀਆਂ, ਦੂਜੇ ਮਰੀਜ਼ਾਂ ਦੀ ਕੇਅਰ ਕਰਨੀ, ਹਰ ਰੋਜ਼ ਸਾਡੇ ਨਾਲ ਸੇਵਾ ਕਰਾਉਂਦੀ ਸੀ ਇਹ ਬੱਚੀ। ਤੇ ਅੱਜ ਇਹਦੀ ਸਿਸਟਰ, ਇਹਦੇ ਮਾਮਾ ਜੀ ਤੇ ਮਾਮੀ ਜੀ ਇਹਨੂੰ ਲੈਣ ਆਏ ਨੇ। ਤੇ ਬਸ ਅੱਗੋਂ ਵੀ ਅਰਦਾਸ ਕਰਿਓ, ਹੁਣ ਇਹ ਘਰੇ ਜਾ ਕੇ ਬੱਚੀ ਦੁਬਾਰਾ ਫਿਰ ਤੋਂ ਆਪਣੀ ਲਾਈਫ ਨੂੰ ਟਰੈਕ ਤੇ ਲਿਆ ਸਕੇ, ਦੁਬਾਰਾ ਫਿਰ ਤੋਂ ਜ਼ਿੰਦਗੀ ਨੂੰ ਸਟਾਰਟ ਕਰ ਸਕੇ, ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਸਾਡੀ ਛੋਟੀ ਭੈਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਠੀਕ ਹੈ ਜਸਲੀਨ ਪੁੱਤ, ਧਿਆਨ ਰੱਖਣਾ, ਹੁਣ ਦਵਾਈ ਖਾਣੀ ਆ ਔਰ ਆਪਣੀ ਕੇਅਰ ਕਰਨੀ ਆ, ਔਰ ਹਰ ਮਹੀਨੇ ਦਵਾਈ ਲੈਣ ਆਉਣਾ, ਮੈਨੂੰ ਮਿਲ ਕੇ ਜਾਣਾ। ਬਸ ਛੋਟੀ ਭੈਣ, ਤੂੰ ਵੀ ਆਪਣੀ ਭੈਣ ਦਾ ਖਿਆਲ ਰੱਖੀ ਹੈ ਨਾ। ਬਹੁਤ ਤੇਰਾ ਧੰਨਵਾਦ ਆ, ਤੂੰ ਲੈਣ ਆਈ ਆ। ਸਾਡੇ ਕੋਲੇ ਬਹੁਤ ਘੱਟ ਨੇ ਜਿਹੜੇ ਲੈਣ ਆਉਂਦੇ ਨੇ। ਲੋਕਾਂ ਨੂੰ ਐ ਹੁੰਦਾ ਵੀ ਚਲੋ ਹੁਣ ਖਹਿੜਾ ਛੁੱਟਿਆ ਹੋਇਆ, ਠੀਕ ਆ, ਉੱਥੇ ਰਹੀ ਜਾਵੇ, ਹੈ ਨਾ। ਪਰ ਤੂੰ ਆਪਣਾ ਪ੍ਰੋਮਿਸ ਕੀਤਾ ਸੀ ਜਿਹੜਾ, ਉਹ ਨਿਭਾ ਕੇ ਚੱਲੀ ਆ, ਤੇਰਾ ਸ਼ੁਕਰੀਆ। ਅੱਗੋਂ ਵੀ ਲਾਈਫ ਟਾਈਮ ਤੇਰੇ ਨਾਲ ਆ। ਬਾਬਾ ਜੀ ਮਿਹਰ ਕਰਨ, ਕਦੇ ਲੋੜ ਨਾ ਪਵੇ ਸਾਡੀ ਕਦੇ ਵੀ ਤੈਨੂੰ, ਪਰ ਅਸੀਂ ਭੈਣ ਵਾਸਤੇ ਹਮੇਸ਼ਾ ਤੇਰੇ ਨਾਲ। ਕਦੇ ਵੀ ਕੋਈ ਛੋਟੀ ਮੋਟੀ ਦਿੱਕਤ ਆਉਂਦੀ, ਕਿਸੇ ਚੀਜ਼ ਤੋਂ ਟੈਨਸ਼ਨ ਵੀ ਲੈ ਜਾਂਦੀ ਹੈ ਦੁਬਾਰਾ ਇਹ, ਤਾਂ ਐਨੀ ਟਾਈਮ ਜਦੋਂ ਮਰਜ਼ੀ, ਕੋਈ ਕੈਂਪ ਨਹੀਂ ਵੇਟ ਕਰਨ ਦੀ ਲੋੜ, ਕੋਈ ਹਨੇਰਾ ਸਵੇਰਾ ਦੇਖਣ, ਜਦੋਂ ਮਰਜ਼ੀ ਆਓ। ਤੁਹਾਡਾ ਇਹ ਭਰਾ ਹਮੇਸ਼ਾ ਤੁਹਾਡੇ ਨਾਲ, ਇਹ ਘਰ, ਇਹ ਪਰਿਵਾਰ, ਜੈਸਲੀਨ ਹਮੇਸ਼ਾ ਤੇਰੇ ਨਾਲ ਖੜਾ। ਠੀਕ ਹੈ ਪੁੱਤ?
ਹਾਂਜੀ।
ਹਾਂ ਠੀਕ, ਜਿਉਂਦੀ ਵਸਦੀ।